ਕਾਲ ਜੀ ਮੈਂ ਧਰਮਿੰਦਰ ਸਿੰਘ ਜਨਰ ਸੈਕਟਰੀ ਸ਼ੀਤਪਾਲ ਸਿੰਘ ਨੋਜਨ ਸਭਾ ਪੰਜਾਬ 24 ਮਈ ਦੀ ਰੈਲੀ ਦੀ ਤਿਆਰੀਆਂ ਨੂੰ ਲੈ ਕੇ ਅਲੱਗ-ਅਲੱਗ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਚ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਜਿਹੜੀ ਰੈਲੀ ਸ਼ੀਤਪਾਲ ਸਿੰਘ ਨੋਜਨ ਸਭਾ ਵੱਲੋਂ ਮੁੱਖ ਤੌਰ ਤੇ ਨਸ਼ੇ ਤੇ ਬੇਰੋਜ਼ਗਾਰੀ ਦੇ ਖਾਤਮੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਅੱਜ ਫਲੋਰ ਦੇ ਬੇਗਮਪੁਰ ਦੇ ਵਿੱਚ ਇੱਕ ਮੀਟਿੰਗ ਕੀਤੀ ਹੈ ਜਿਹਦੇ ਵਿੱਚ ਵੱਡੀ ਗਿਣਤੀ ਨੋਜਵਾਨਾਂ ਨੇ ਸ਼ਮੂਲੀਅਤ ਵੀ ਕੀਤੀ ਹੈ ਤੇ ਇਹਨਾਂ ਨੇ ਆਰਣੇ ਸਮਾਜ ਕਿਸ ਪ੍ਰਕਾਰ ਦੇ ਨਾਲ ਤਿਆਰੀ ਕੀਤੀ ਜਾਏਗੀ ਸਾਡੇ ਨਾਲ ਹਰੇ ਫਲੋਰ ਜੀ ਜਿਹੜੇ ਸਾਡੇ ਸ਼ੀਰਪਖਸੀ ਨੌਜਵਾਨ ਸਭਾ ਦੇ ਸੂਬੇ ਦੇ ਵੀ ਪ੍ਰਧਾਨ ਹੈ ਲਗਾਤਾਰ ਨੌਜਵਾਨਾਂ ਦੀਆਂ ਵਿਦਿਆਰਥੀਆਂ ਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਫਲੋਰ ਜਲੰਧਰ ਤੇ ਪੂਰੇ ਪੰਜਾਬ ਭਰ ਦੇ ਵਿੱਚ ਨੌਜਵਾਨਾਂ ਦੀ ਅਗਵਾਈ ਕਰਦੇ ਆ ਉਹ ਇਸ ਮੀਟਿੰਗ ਦੇ ਵਿੱਚ ਕਿੱਦਾਂ ਦੀ ਵਿਉਤਪੰਨੀ ਇਸ ਇਲਾਕੇ ਦੇ ਵਿੱਚ ਚੱਲਦੀ ਪਈ ਹੈ ਉਹ ਤੁਹਾਡੇ ਨਾਲ ਸਾਂਝੀ ਕਰਨਗੇ ਤਾਂ ਕਿ ਪੰਜਾਬ ਭਰ ਦੇ ਨੌਜਵਾਨ ਉਤਸ਼ਾਹਤ ਹੋ ਕੇ 24 ਮਈ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਤੇ ਕੀਤੀ ਜਾ ਰਹੀ ਇਸ ਕਨਵੈਨਸ਼ਨ ਇਸ ਰੈਲੀ ਦੇ ਵਿੱਚ ਬਾਤ ਚੜ੍ਹ ਕੇ ਹਿੱਸਾ ਲੈਣ ਦਾ ਕਹਾਂਗਾ ਅੱਜ ਜੀ ਤੁਹਾਡਾ ਨਾਲ ਜਿਹੜੀ ਆ 2 ਪਿੰਟ ਜਿਹੜੀ ਸਾਂਝ ਪਾਣੀ ਅੱਜ ਅਸੀਂ ਜਿਹੜਾ ਸ਼ੀਤ ਭਗਤ ਸਿੰਘ ਨੌਜਵਾਨ ਸਭਾ ਪਿੰਡ ਬੇਗੰਪੂਰੇ ਦੇ ਅੰਦਰ ਮੀਟਿੰਗ ਕੀਤੀ ਆ ਇਸੇ ਤਰ੍ਹਾਂ ਹੀ ਇਸ ਤਹਿਸੀਲ ਫਲੋਰ ਦੇ ਅੰਦਰ ਜ਼ਿਲ੍ਹੇ ਦੇ ਅੰਦਰ ਵੱਖ-ਵੱਖ ਪਿੰਡਾਂ ਦੇ ਅੰਦਰ ਅਸੀਂ ਨੌਜਵਾਨਾਂ ਨੂੰ ਲਾਮਬੰਦ ਕਰਨ ਦੇ ਲਈ ਲਗਾਤਾਰ ਜੁਆ ਮੀਟਿੰਗਾਂ ਕਰ ਰਹੇ ਆ ਤੇ ਅਸੀਂ ਲੋਕਾਂ ਨੂੰ ਨੌਜਵਾਨਾਂ ਨੂੰ ਖਾਸ ਕਰਕੇ ਸਨਿਆ ਦੇ ਰਹੇ ਆ ਕਿ ਜਿਹੜੀ 24 ਮਈ ਨੂੰ ਸ਼ੀਤ ਕਰਤਾਰ ਸਿੰਘ ਸਰਭੇ ਦੇ ਜਨਮ ਦਿਨ ਦੇ ਉੱਪਰ ਅਸੀਂ ਵਿਸ਼ਾ ਨੌਜਵਾਨਾਂ ਦੀ ਕਨਵੈਨਸ਼ਨ ਕਰ ਰਹੇ ਹਾਂ ਨੌਜਵਾਨਾਂ ਦੇ ਮੰਗਾਂ ਨੂੰ ਲੈ ਕੇ ਨੌਜਵਾਨਾਂ ਦੇ ਰੁਜ਼ਗਾਰ ਦੇ ਸਵਾਲ ਨੂੰ ਲੈ ਕੇ ਨੌਜਵਾਨਾਂ ਦੀ ਐਜੂਕੇਸ਼ਨ ਦੇ ਸਵਾਲ ਨੂੰ ਲੈ ਕੇ ਇਥੋਂ ਦੇ ਅੰਦਰ ਜਿਹੜਾ ਸਮਾਜ ਦੇ ਅੰਦਰ ਨਸ਼ਾ ਫੈਲਿਆ ਸਰਕਾਰਾਂ ਜਿਹੜੀਆਂ ਨਸ਼ਾ ਸੱਡੀ ਜਵਾਨੀ ਨੂੰ ਅੱਜ ਜਾਣ ਬੁੱਝ ਕੇ ਉਹਨਾਂ ਦੇ ਮੂੰਹਾਂ ਦੇ ਵਿੱਚ ਠੋਸ ਰੀਏ ਤੇ ਜਵਾਨੀ ਨੂੰ ਅੰਨਿਆ ਕਰਕੇ ਜਿਹੜੀ ਬਰਬਾਦ ਕਰ ਰਹੀ ਹੈ ਉਹਦੇ ਖਿਲਾਫ ਜਿਹੜੀ ਲਾਮਬੰਦੀ ਕਰਕੇ ਅਸੀਂ ਵੱਡੀ ਕਨਵੈਨਸ਼ਨ 24 ਮਈ ਨੂੰ ਕਰ ਰਹੇ ਹਾਂ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ 24 ਮਈ ਦੀ ਕਨਵੈਨਸ਼ਨ ਦੇ ਵਿੱਚ ਵੱਧ ਚੜਕੇ ਇਸ ਸਾਲੋਂ ਕਿਉਂਕਿ ਉਸ ਦਿਨ ਸਾਡੀ ਸ਼ੀਤ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪੰਜਾਬ ਦੇ ਅੰਦਰ ਰੋਜ਼ਗਾਰ ਦੇ ਸਵਾਲ ਨੂੰ ਲੈ ਕੇ ਨਸ਼ਿਆਂ ਦੇ ਸਵਾਲ ਨੂੰ ਲੈ ਕੇ ਤੇ ਪੰਜਾਬ ਦੇ ਜਵਾਨੀ ਦੇ ਭਗਦੇ ਮੁੱਦਿਆਂ ਨੂੰ ਲੈ ਕੇ ਜਿਹੜੀ ਵਿਸ਼ਾਲ ਕਨਵੈਨਸ਼ਨ ਕਰਕੇ ਇੱਕ ਨਵਾਂ ਸੰਘਰਸ਼ ਦਾ ਐਲਾਨ ਕੀਤਾ ਜਾਊਗਾ ਨਵਾਂ ਸੰਘਰਸ਼ ਜਿਹੜਾ ਪੰਜਾਬ ਦੇ ਅੰਦਰ ਛੇੜਿਆ ਜਾਊਗਾ ਕਿ ਥੋਦੀਆਂ ਸਰਕਾਰਾਂ ਨੂੰ ਮਜਬੂਰ ਕੀਤਾ ਜਾਊਗਾ ਕਿ ਜਿੰਨਾ ਚਿਰ ਜਵਾਨੀ ਦੇ ਮਸਲੇ ਹੱਲ ਨਹੀਂ ਹੋ ਜਾਂਦੇ ਉਹਨਾਂ ਚਿਰ ਪੰਜਾਬ ਦੀ ਜਵਾਨੀ ਤੁਹਾਨੂੰ ਟਿਕ ਕੇ ਨਹੀਂ ਬੈਠਣ ਦੇਊਗੀ ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ-ਬਹੁਤ ਧੰਨਵਾਦ ਅਜੀਤ ਜੀ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਭਗਵੰਤ ਜਿਹੜਾ ਲਗਾਤਾਰ ਇਹ ਦਾਅਵੇ ਕਰਦਾ ਆਇਆ ਹੈ ਗਰੰਟੀਆਂ ਦਿੰਦਾ ਆਇਆ ਵੀ ਮੈਂ ਨੌਜਵਾਨਾਂ ਲਈ ਰੋਜ਼ਗਾਰ ਦਵਾਗਾ ਤੇ ਪਿਛਲੇ ਸਮੇਂ ਤੋਂ ਜਿੱਦਾਂ ਦੀ ਕੁੱਟਮਾਰ ਭਗਵੰਤਵਾਨ ਸਰਕਾਰ ਵੱਲੋਂ ਬੇਰੋਜ਼ਗਾਰਾਂ ਦੀ ਕੀਤੀ ਜਾ ਰਹੀ ਹੈ ਇਹਦਾ ਜਵਾਬ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾਗੀ ਉਹ ਸੱਦਾ ਦੇ ਰਹੀ ਹੈ ਪੰਜਾਬ ਭਰ ਦੇ ਨੌਜਵਾਨਾਂ ਨੂੰ ਆਓ ਘਰਾਂ ਦੇ ਵਿੱਚੋਂ ਨਿਕਲੀਏ ਤੇ ਸੰਘਰਸ਼ਾਂ ਦੇ ਰਾਹ ਮੱਲੀਏ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦ ਕਰਤਾਰ ਸਿੰਘ ਸਰਾਭਾ ਜਿਨ੍ਹਾਂ ਨੇ ਲਗਾਤਾਰ ਪੰਜਾਬ ਦੇ ਵਿੱਚ ਸੰਘਰਸ਼ ਲੜੇ ਤੇ ਲਗਾਤਾਰ ਨੌਜਵਾਨਾਂ ਨੂੰ ਵੰਗਾਰਿਆ ਤੇ ਇੱਕ ਵੱਡਾ ਜਿਹੜਾ ਰਾਹ ਸਾਡੇ ਲਈ ਦੱਸਿਆ ਹੈ ਉਸ ਰਾਹ ਨੂੰ ਅੱਗੇ ਲੈ ਕੇ ਚੱਲੀਏ ਇਹਦੇ ਨਾਲ ਹੀ ਗੋਗੀ ਬੇਗੰਪੁਰ ਸਾਡੇ ਜਿਹੜੇ ਇਸ ਪਿੰਡ ਦੀ ਸਲਾਕੇ ਦੀ ਅਗਵਾਈ ਕਰਦੇ ਆ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਉਹ ਵੀ ਜਿਹੜੇ ਤੁਹਾਡੇ ਨਾਲ ਸਾਹ ਜਪਨ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇ ਕਿ ਇਹ ਜਿਹੜੀ ਲੜਾਈ ਦੇ ਵਿੱਚ ਵੱਖ-ਵੱਖ ਰੂਪ ਦੇ ਵਿੱਚ ਅਸ਼ੀਰ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਤੇ ਸਮੂਹ ਪੰਜਾਬ ਦੇ ਨੌਜਵਾਨ ਲਗਾਤਾਰ ਯਤਨ ਕਰ ਰਿਹਾ ਹੈ ਤਾਂ ਕਿ ਭਗਵੰਤ ਮਾਨ ਸਰਕਾਰ ਜਿਹੜੀ ਲੋਕ ਪ੍ਰੋਤੀ ਨੋਜਵਾਨੀ ਵਿਰੋਧੀ ਜਿਹੜੀ ਫੈਸਲੇ ਲੈ ਰਹੀ ਹੈ ਉਹਦਾ ਮੂੰਹ ਤੋੜ ਜਵਾਬ ਵੀ ਦਿੱਤਾ ਜਾ ਸਕੇ ਤੇ ਇਸ ਸਰਕਾਰ ਦੀ ਜਿਹੜੀਆਂ ਗੰਦੀਆਂ ਨੀਤੀਆਂ ਆ ਉਹਨੂੰ ਨੰਗਾ ਵੀ ਕੀਤਾ ਜਾ ਸਕੇ ਗੋਗੀ ਹਣੀ ਵੀ ਜਿਹੜੀ ਤੁਹਾਡੇ ਨਾਲ ਜਿਹੜੀ ਹੈ ਉਹ ਸਾਹਜ ਪਾਣਗੇ ਇਸ ਵੀਡੀਓ ਦੇ ਮੱਦੇ ਨਾਲ ਗੋਗੀ ਜੀ ਸਤਿ ਸ਼੍ਰੀ ਅਕਾਲ ਜੀ ਅਸੀਂ ਲਗਾਤਾਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਦੋਂ ਤੋਂ ਗਠਿਤ ਹੋਈ ਆ तकरीबन 2004-5 ਤੋਂ ਪਿੰਡ ਦੇ ਵਿੱਚ ਸਾਡਾ ਯੂਨਿਟ ਸਰਗਰਮ ਰਿਹਾ ਆ ਉਸ ਤੋਂ ਤੋਂ ਬਾਅਦ ਲਗਾਤਾਰ ਅਸੀਂ ਕੋਈ ਵੀ ਪਿੰਡ ਦੇ ਵਿੱਚ ਧੱਕਾ ਹੁੰਦਾ ਆ ਜਾਂ ਕਿਸੇ ਵੀ ਤਰ੍ਹਾਂ ਦੀ ਇਲਾਕੇ ਦੇ ਵਿੱਚ ਕੋਈ ਐਸਓਜੀ ਘਟਨਾ ਹੁੰਦੀ ਉੱਥੇ ਅਸੀਂ ਪੂਰਾ ਸਹਿਯੋਗ ਕਰੀਦਾ ਆ ਜਿੱਦਾਂ ਕਿ ਸਾਡੇ ਪਿੰਡ ਦੇ ਵਿੱਚ ਕੋਈ ਗਲਤ ਕੰਮ ਹੁੰਦਾ ਤਾਂ ਅਸੀਂ ਉਹ ਵਿਰੋਧ ਕਰੀਦਾ ਜਿੰਦਾ ਨਸ਼ਿਆਂ ਦਾ ਨਸ਼ਿਆਂ ਖਿਲਾਫ ਅਸੀਂ ਹਮੇਸ਼ਾ ਲੜਾਈ ਲੜੀਦੀ ਆ ਇਹ ਜਿਹੜੀ ਸਾਨੂੰ ਮੰਨ ਲਓ ਸੋਚ ਮਿਲੀ ਹੈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵਿੱਚ ਆਉਣ ਤੋਂ ਬਾਅਦ ਮਿਲੀ ਆ ਅੱਜ ਸਾਡੇ ਕੋਲ ਧਰਮਿੰਦਰ ਜੀ ਤੇ ਅਜੇ ਜੀ ਪਹੁੰਚੇ ਆ ਸ੍ਰੀ ਭੈਣੀ ਜੀ ਪਹੁੰਚੇ ਆ ਟੀਮ ਪਹੁੰਚੀ ਆ ਸਾਡੇ ਕੋਲ ਅੱਜ ਸਨੇਹਾ ਦੇਣ ਆਈ ਆ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਨੇ ਆ ਬਈ ਬੇਗਮਪੁਰ ਦੇ ਵਿੱਚ ਵੱਧ ਤੋਂ ਵੱਧ ਨੌਜਵਾਨ ਇਸ ਕਨਵੈਨਸ਼ਨ ਵਿੱਚ ਜਾਣਗੇ ਤੇ ਨੌਜਵਾਨ ਜਿਹੜੇ ਆ ਇਹ ਭਗਤ ਸਿੰਘ ਦੇ ਵਿਚਾਰਾਂ ਦੇ ਕਰਤਾ ਸਿੰਘ ਦੇ ਵਿਚਾਰਾਂ ਦੇ ਖਾਣੀ ਅਸੀਂ ਬਣਾ ਕੇ ਇਹਨਾਂ ਨੂੰ ਇਸ ਪਿੰਡ ਨੂੰ ਇਸ ਮਤਲਬ ਸੂਬੇ ਨੂੰ ਕਹਿ ਲਓ ਵੀ ਪੰਜਾਬ ਨੂੰ ਪੂਰੇ ਤਹਿਸੀਲ ਫਲੋਰ ਨੂੰ ਇਸ ਰਾਤੇ ਤੋਰਨ ਦੀ ਅਸੀਂ ਜਦੋਂ ਜਦ ਕਰ ਰਹੇ ਤਾਂ ਕੋਸ਼ਿਸ਼ ਹੈ ਵੀ ਆਉਣ ਵਾਲੇ ਟਾਈਮ 'ਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵਾਲੇ ਦੋਲੇ ਸਾਡੇ ਕਈ ਪਿੰਡਾਂ ਦੇ ਵਿੱਚ ਪਹਿਲੂ ਵੀ 10-12 ਜੂਂਟ ਸਾਡੇ ਚੱਲਦੇ ਪਏ ਆ ਹੋਰ ਜ਼ਿਆਦਾ ਜੂਂਟ ਬਣਾਵਾਂਗੇ ਤੇ ਇਹਦੇ ਵਿੱਚ ਵੱਧ ਵਧ ਇਸ ਲੜਾਈ ਵਿੱਚ ਹਿੱਸਾ ਪਾਵਾਂਗੇ ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ ਵੀ ਜਿਹੜੀ ਜਵਾਨੀ ਆ ਹੁਣ ਆਪਣੀਆਂ ਜਿਹੜੀਆਂ ਅੱਗੇ ਗਲਤੀਆਂ ਕੀਤੀਆਂ ਸੀ ਚਾਹੇ ਉਹ 15 ਦੇ ਵਿੱਚ ਆ ਬਾਦਲਾਂ ਨੂੰ ਵੋਟਾਂ ਪਾਈਆਂ ਜਾਂ ਕੈਪਟਨ ਨੂੰ ਪਾਈਨ ਤਾਂ ਚਾਹੇ ਇਹਨਾਂ ਨੂੰ ਪਾਈਆਂ ਗਲਤੀ ਦੁਆਰਾ ਨਹੀਂ ਹੋਊਗੀ ਇਸ ਲਈ ਅਸੀਂ ਇਹਨਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਹੁਣ ਨਸ਼ਿਆਂ ਵਿਰੁੱਧ ਕੱਲੇ ਪੋਸਟਰ ਲਾ ਡਰੋਗੀ ਹੋ ਗਿਆ ਨਸ਼ੇ ਦੇ ਉਹਨਾਂ ਲਈ ਦਵਾਈ ਅਸੀਂ ਹਮੇਸ਼ਾ ਕਰਦੇ ਹਾਂ ਉਹਨਾਂ ਨੂੰ ਦਵਾਈਆਂ ਲ ਦਿੱਤੀਆਂ ਜਾਂ ਉਹਨਾਂ ਨੂੰ ਟੀਕੇ ਲਾਏ ਜਾਂ ਉਹਨਾਂ ਨੂੰ ਮਤਲਬ ਕਿ ਵੱਧ ਤੋਂ ਵੱਧ ਇਲਾਜ ਦਿੱਤਾ ਜਾਵੇ ਪਰ ਉਹਨਾਂ ਤੇ ਉਲਟਾ ਕੇ ਜਦੋਂ ਕੋਈ ਨੌਜਵਾਨ ਕਿਤੇ ਫੜਿਆ ਜਾਂਦਾ ਨਾਕੇ ਤੇ ਤਾਂ ਉਹਦੇ ਤੇ ਆਪਣੇ ਕੋਲੋਂ ਹੀ ਚਿੱਟਾ ਪਾ ਕੇ ਜਾਂ ਉਹਦੇ ਕੋਲ ਪਤਾ ਹੁੰਦਾ ਵੀ ਬੱਚਾ ਨੌਜਵਾਨ ਨਸ਼ਾ ਕਰਦਾ ਆ ਕਈ ਵੇਲੇ ਅਸੀਂ ਖੁਦ ਜਾ ਕੇ ਆਪਣਾ ਨਾਂ ਕੇਂਦਰ ਚ ਲਿਖਾ ਦਿੰਨੇ ਮੈਂ ਨਾ ਸ਼ੱਸ਼ਣਾ ਚਾਹੁੰਦਾ ਪਰ ਇੱਥੇ ਉਹਦੀ ਗੰਦੀ ਪੁਲਿਸ ਹੈ ਜਿਹੜੀ ਗੰਦੀ ਸਰਕਾਰ ਹੈ ਉਹਨਾਂ ਦੇ ਪਰਚੇ ਪਾ ਕੇ ਉਹਨਾਂ ਨੌਜਵਾਨਾਂ ਨੂੰ ਚੱਕ ਦਈਏ ਜਦ ਕਿ ਸਮਗਲਰ ਅੱਜ ਵੀ ਵੱਡੀਆਂ ਵੱਡੀਆਂ ਗੱਡੀਆਂ 'ਚ ਅਸੀਂ ਅੱਜ ਸ਼ਾਮ ਆ ਤੁਸੀਂ ਇੱਥੇ ੱਡੇ 'ਚ ਦੇਖ ਲਓਗੇ ਬਿਆਲੇ ਵਾਲੇ ਸਮਗਲਰ ਆਪਣੀਆਂ ਗੱਡੀਆਂ 'ਚ ਬਹਿ ਕੇ ਇੰਜੋਏ ਕਰਦੇ ਆ ਕਿਉਂਕਿ ਸਾਡੀ ਜਵਾਨੀ ਨੂੰ ਖਤਮ ਕਰਕੇ ਉਹ ਆਪਣੀ ਐਸ਼ ਪ੍ਰਸਤੀ ਆਪਣੇ ਘਰ ਚਲਾਉਂਦੇ ਆ ਇਸ ਲਈ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਬੇਨਾ ਸਮਗਲਰਾਂ 'ਨਾਂਥ ਪਾਈ ਜਾਵੇ ਜਦ ਕਿੜੇ ਬੇਜ਼ੂਰ ਨੌਜਵਾਨ ਆ ਫਸੇ ਹੋਏ ਨਸ਼ੇ ਵਿੱਚ ਉਹਨਾਂ ਦੀ ਬਾਹਮ ਫੜ ਕੇ ਉਹਨਾਂ ਨੂੰ ਮੋੜਕ 24 ਮਈ ਨੂੰ ਜਲੰਧਰ ਪਹੁੰਚ ਕੇ ਵੱਡਾ ਕਲਯੋਗਾਂ ਦਾ। ਇਹ ਗੋਗੀ ਜੀ ਨੇ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਆਸ ਕਰਦੇ ਆਂ ਕਿ ਇਹ ਹੋਰ ਲੋਕਾਂ ਤੱਕ ਤੁਸੀਂ ਸਾਡਾ ਇੱਕ ਸਹਾਰਾ ਬਣੋਗੇ, ਸਾਡੀ ਮਦਦ ਕਰੋਗੇ ਤਾਂ ਕਿ ਨੌਜਵਾਨੀ ਆਪਣੇ ਪੱਦਰ ਦੇ ਉੱਪਰ ਵੀ ਜਿੱਥੇ-ਜਿੱਥੇ ਸਨੇਹਾ ਪੁੱਜਦਾ ਹੈ ਉਹ 24 ਮਈ ਦੀ ਇਸ ਰੈਲੀ ਦੇ ਵਿੱਚ ਜਿਹੜੀ ਦੇਸ਼ ਭਗਤ ਜਾਦਗਰ ਹਾਲ ਜਲੰਧਰ ਦੇ ਵਿੱਚ ਕੀਤੀ ਜਾ ਰਹੀ ਹੈ, ਉਹਦੇ ਵਿੱਚ ਪਹੁੰਚਣਗੇ। ਤੇ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦ ਕਰਤਾਰ ਸਿੰਘ ਸਰਾਭਾ ਉਹਨਾਂ ਦੇ ਰਾਹ ਦੇ ਉੱਪਰ ਚੱਲ ਕੇ ਨੌਜਵਾਨਾਂ ਨੂੰ ਸੰਘਰਸ਼ ਕਰਨ ਦਾ ਤੇ ਸਰਕਾਰ ਦੇ ਵਿਰੁੱਧ ਇੱਕ ਵੱਡੀ ਲਾਮਬੰਦੀ ਕਰਨ ਦਾ ਜਿਹੜਾ ਆਇਆ ਸੀ ਜੁੱਦ ਛੇੜਨ ਜਾ ਰਹੇ ਆ ਇੱਕ ਲੜਾਈ ਛੇੜਨ ਜਾ ਰਹੇ ਆ ਇੱਕ ਅੰਦੋਲਨ ਖੜਾ ਕਰਨ ਜਾ ਰਹੇ ਆ ਉਹਦੇ ਵਿੱਚ ਹਿੱਸਾ ਪਾਉਗੇ ਇਹਦੇ ਨਾਲ ਹੀ ਤੁਹਾਡੇ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਆ ਵੀ ਤੁਸੀਂ ਸਾਡੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਤਸਵੀਰਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਮਦਦ ਕਰ ਰਹੇ ਹੋ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਨੂੰ ਸਪੋਰਟ ਵੀ ਕਰ ਰਹੇ ਹੋ ਤਾਂ ਕਿ ਅਸੀਂ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਹਟ ਲੈ ਕੇ ਆ ਕੇ ਜਥੇਬੰਦ ਕਰਕੇ ਆਨ ਵਾਲੇ ਸਮੇਂ ਦੇ ਵਿੱਚ ਵੱਡੇ ਅੰਦੋਲਨ ਦੇ ਵਿੱਚ ਲੈ ਕੇ ਜਾ ਸਕੀਏ ਧੰਨਵਾਦ